ਹਾਂਜੀ ਦੋਸਤੋ, ਸਾਰੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਦੀ ਵੀਡੀਓ ਵਿੱਚ ਗੱਲਬਾਤ ਕਰਾਂਗੇ ਤੂੜੀ ਦੇ ਰੇਟ ਦੇ ਨਾਲ ਸੰਬੰਧਿਤ ਪੰਜਾਬ ਅਤੇ ਹਰਿਆਣਾ ਦੇ ਵੱਖ-ਵੱਖ ਏਰੀਆ ਦੇ ਵਿੱਚ ਮੰਡੀਆਂ ਦੇ ਵਿੱਚ ਤੂੜੀ ਦਾ ਰੇਟ ਕਿਸ ਤਰ੍ਹਾਂ ਚੱਲ ਰਿਹਾ ਹੈ। ਸਭ ਤੋਂ ਪਹਿਲਾਂ ਜੇਕਰ ਗੱਲ ਕਰੀਏ ਪੰਜਾਬ ਦੇ ਵਿੱਚ, ਜਿਵੇਂ ਕਿ ਪਟਿਆਲਾ ਪਟਿਆਲਾ ਏਰੀਏ ਵਿੱਚ ਚਾਰ ਸੌ ਤੋਂ ਲੈ ਕੇ ਪੰਜ ਸੌ ਰੁਪਏ, ਸੰਗਰੂਰ ਮੰਡੀ ਦੇ ਵਿੱਚ ਪੰਜ ਸੌ ਰੁਪਏ, ਲੁਧਿਆਣਾ ਏਰੀਏ ਦੇ ਵਿੱਚ ਛੇ ਸੌ ਰੁਪਏ, ਜਲੰਧਰ ਏਰੀਏ ਵਿੱਚ ਜੋ ਕਿ ਪੰਜ ਸੌ ਤੋਂ ਛੇ ਸੌ ਰੁਪਏ, ਬਠਿੰਡਾ ਏਰੀਏ ਦੇ ਵਿੱਚ ਛੇ ਸੌ ਰੁਪਏ ਦੇ ਲਗਭਗ, ਬਰਨਾਲਾ ਏਰੀਏ ਵਿੱਚ ਛੇ ਸੌ ਰੁਪਏ ਦੇ ਲਗਭਗ। ਇਸ ਤੋਂ ਇਲਾਵਾ ਮਾਨਸਾ ਜਿਵੇਂ ਕਿ ਪੰਜ ਸੌ ਤੋਂ ਲੈ ਕੇ ਸਾਢੇ ਪੰਜ ਸੌ, ਸਰਦੂਲਗੜ੍ਹ ਦੇ ਸਰਦੂਲਗੜ੍ਹ ਏਰੀਏ ਵਿੱਚ ਪੰਜ ਸੌ ਪੰਜਾਹ ਰੁਪਏ, ਤਲਵੰਡੀ ਸਾਬੋ ਕੀ ਵਿੱਚ ਜੋ ਕਿ ਤੂੜੀ ਦਾ ਰੇਟ ਪੰਜ ਸੌ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਚੱਲ ਰਿਹਾ। ਮੋਹਾਲੀ ਏਰੀਏ ਵਿੱਚ ਸੱਤ ਸੌ ਪੰਜਾਹ ਰੁਪਏ, ਸ੍ਰੀ ਤਰਨਤਾਰਨ ਸਾਹਿਬ ਏਰੀਏ ਦੇ ਵਿੱਚ ਛੇ ਸੌ ਰੁਪਏ, ਗੁਰਦਾਸਪੁਰ ਏਰੀਏ ਵਿੱਚ ਪੰਜ ਸੌ ਪੰਜਾਹ ਰੁਪਏ, ਮੋਗਾ ਏਰੀਏ ਵਿੱਚ ਪੰਜ ਸੌ ਪੰਜਾਹ ਰੁਪਏ, ਫਿਰੋਜ਼ਪੁਰ ਏਰੀਏ ਵਿੱਚ ਛੇ ਸੌ ਪੰਜਾਹ ਰੁਪਏ। ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਹਰਿਆਣਾ ਦੇ ਕੁਝ ਏਰੀਆ ਦੀ ਤਾਂ ਉਹਨਾਂ ਦੇ ਵਿੱਚ ਜਿਵੇਂ ਕਿ ਸਿਰਸਾ ਮੰਡੀ ਦੇ ਵਿੱਚ ਛੇ ਸੌ ਰੁਪਏ, ਰਤੀਆ ਮੰਡੀ ਛੇ ਸੌ ਛੇ ਸੌ ਰੁਪਏ, ਫਤਿਹਾਬਾਦ ਏਰੀਏ ਵਿੱਚ ਛੇ ਸੌ ਪੰਜਾਹ ਰੁਪਏ ਅਤੇ ਟੋਹਾਣਾ ਏਰੀਏ ਦੇ ਵਿੱਚ ਛੇ ਸੌ ਰੁਪਏ ਦੇ ਲਗਭਗ ਜੋ ਕਿ ਤੂੜੀ ਦਾ ਰੇਟ ਚੱਲ ਰਿਹਾ ਹੈ। ਸੋ ਦੋਸਤੋ, ਇਹ ਸੀ ਜਾਣਕਾਰੀ ਪੰਜਾਬ ਅਤੇ ਹਰਿਆਣਾ ਦੇ ਤੂੜੀ ਦੇ ਰੇਟ ਦੇ ਨਾਲ ਸੰਬੰਧਿਤ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ ਫਿਰ ਤੋਂ ਤਾਜ਼ਾ ਅਪਡੇਟ ਲੈ ਕੇ, ਤਦ ਤੱਕ ਲਈ ਧੰਨਵਾਦ ਜੀ।